ਕੇਸਰ ਦੀ ਅੱਖ ਇੱਕਦਮ ਖੁੱਲ੍ਹੀ ਚਾਰੇ ਪਾਸੇ ਮੋਹਨੇ ਰਸੀ ਤੇ ਡਰਾਉਣੀ ਚੁੱਪ ਉਸ ਨੂੰ ਆਪਣੇ ਸਾਹਾਂ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀ ਉਸ ਨੇ ਮੰਜੇ ਥੱਲੇੋਂ ਆਪਣਾ ਝੋਲਾ ਕੱਢਿਆ ਜਿਸ ਵਿੱਚ ਥੋੜੇ ਜਿਹੇ ਕੱਪੜੇ ਉਸ ਨੇ ਰਾਤ ਹੀ ਪਾਲੇ ਸਨ ਝੋਲੇ ਵਿੱਚੋਂ ਦਾਦੀ ਲਈ ਜਿਸ ਨੂੰ ਉਹ ਬੇਬੇ ਕੈਂਡਾ ਸੀ ਰਾਤੀ ਲਿਖੀ ਇੱਕ ਚਿੱਠੀ ਕੱਢ ਕੇ ਉਸ ਨੇ ਸਰਾਣੇ ਤੇ ਰੱਖ ਦਿੱਤੀ ਉਸ ਨੂੰ ਯਕੀਨ ਸੀ ਕਿ ਬੇਬੇ ਜਦੋਂ ਸਵੇਰੇ ਉਸ ਲਈ ਚਾਹ ਲੈ ਕੇ ਆਵੇਗੀ ਤਾਂ ਚਿੱਠੀ ਵੇਖ ਲਵੇਗੀ ਕੇਸਰ ਨੂੰ ਪਤਾ ਸੀ ਕਿ ਉਹ ਉਸ ਨੂੰ ਮੰਜੇ ਤੇ ਨਾ ਵੇਖ ਕੇ ਕਬਰਾਈ ਹੋਈ ਬੇਬੇ ਚਿੱਠੀ ਲੈ ਕੇ ਗਵਾਂਡੀਆਂ ਦੀ ਨੂੰਹ ਕੋਲ ਪੜਾਉਣ ਲਈ ਜਾਵੇਗੀ ਇਹ ਸੋਚ ਕੇ ਇੱਕ ਵਾਰ ਤਾਂ ਉਸ ਦਾ ਦਿਲ ਪਸੀਜ ਗਿਆ ਪਰ ਉਹ ਘਰੋਂ ਜਾਣ ਦਾ ਮਨ ਪੱਕਾ ਬਣਾ ਚੁੱਕਾ ਸੀ ਉਸ ਨੂੰ ਬੇਬੇ ਨੇ ਹੀ ਪਾਲਿਆ ਸੀ ਮਾਂ ਤਾਂ 47 ਦੀ ਵੰਡ ਵੇਲੇ ਹੀ ਪੂਰੀ ਹੋ ਗਈ ਸੀ ਜਦੋਂ ਉਹ ਅਜੇ 6-7 ਸਾਲ ਦਾ ਹੀ ਸੀ ਬਾਪੂ ਵੀ ਕੁਝ ਦਿਨ ਬਾਅਦ ਬੀਕਾ ਨੇਰ ਜ਼ਮੀਨ ਵੇਖਣ ਗਿਆ ਨਹੀਂ ਸੀ ਮੁੜਿਆ ਜਿਨਨੇ ਮੂੰਹ ਉਹਨੀਆਂ ਗੱਲਾਂ ਕੋਈ ਕਹਿੰਦਾ ਬਾਪੂ ਨੇ ਉੱਥੇ ਹੋਰ ਵਿਆਹ ਕਰਵਾ ਲਿਆ ਤੇ ਕੋਈ ਆਖਦਾ ਕਿਸੇ ਨੇ ਮਾਰ ਦਿੱਤਾ ਪਿਛਲੇ 10 ਸਾਲ ਬੇਬੇ ਨੇ ਸਦੀਆਂ ਵਾਂਗ گزارੇ ਸਨ ਬਾਪੂ ਦੀ ਬੇਬੇ ਨੂੰ ਆਖਰੀ ਚਿੱਠੀ ਬੀਕਾਨੇਰ ਦੀ ਕਿਸੇ ਸਰਾਂ ਚੋਂ ਆਈ ਸੀ ਜੋ ਬੇਬੇ ਨੇ ਬੜੀ ਸੰਭ ਕੇ ਰੱਖੀ ਹੋਈ ਸੀ ਤੇ ਅੱਜ ਕੇਸਰ ਨੇ ਉਹ ਚਿੱਠੀ ਆਪਣੀ ਜੇਬ ਜਪਾਲੀ ਸੀ ਉਹ ਬਾਪੂ ਨੂੰ ਲੱਭਣ ਹੀ ਘਰੋਂ ਚੱਲਿਆ ਸੀ ਉਸਨੇ ਘਰੋਂ ਜਾਣ ਬਾਰੇ ਬੇਬੇ ਨਾਲ ਕੋਈ ਵੀ ਗੱਲ ਨਹੀਂ ਸੀ ਕੀਤੀ ਬੇਬੇ ਨੇ ਬਾਪੂ ਦੇ ਜਾਣ ਤੋਂ ਬਾਅਦ ਦਰਦੀ ਨੇ ਕਦੇ ਉਸ ਦਾ ਵਸਾਹ ਨਹੀਂ ਸਿਖਾਦਾ ਤਾਂ ਬੀਕਾਨੇਰ ਕਿੱਥੇ ਜਾਣ ਦੇਣਾ ਸੀ ਉਹ ਸੋਚ ਰਿਹਾ ਸੀ ਕਿ ਬਾਪੂ ਨੂੰ ਨਾਲ ਲੈ ਕੇ ਜਦੋਂ ਉਹ ਵਾਪਸ ਆਏਗਾ ਤਾਂ ਬੇਬੇ ਖੁਸ਼ ਹੋ ਜਾਵੇਗੀ ਸਾਰੇ ਗੁੱਸੇ ਗਿੱਲੇ ਭੁੱਲ ਜਾਣਗੇ ਬੀਤੇ ਦੇ ਕੌੜੇ ਬਰੇ ਮੱਥੇ ਦੀਆਂ ਤਿਉੜੀਆਂ ਚ ਭੁੱਜ ਜਾਣਗੇ ਉਸ ਨੇ ਬੇਬੇ ਦੇ ਮੰਜੇ ਵੱਲ ਨੀਂ ਜਲਾ ਕੇ ਵੇਖਿਆ ਪਰ ਕੁੱਪ ਹੈਗੇਰੇ ਵਿੱਚ ਕੁਝ ਨਾ ਦਿਸਿਆ ਉਸ ਨੇ ਨਵੀਂ ਜੁੱਤੀ ਟਰੰਕ ਚੋਂ ਕੱਢ ਕੇ ਹੱਥ ਵਿੱਚ ਫੜ ਲਈ ਜੇ ਪਿੰਡ ਦੇ ਮੋਚੀ ਤੋਂ ਪਿਛਲੇ ਮਹੀਨੇ ਹੀ ਬਣਵਾਈ ਸੀ ਤੇ ਸਿਰਫ ਇੱਕ ਵਾਰ ਵਿਸਾਖੀ ਦੇ ਮੇਲੇ ਤੇ ਹੀ ਪਈ ਸੀ ਉਹ ਦੱਬੇ ਪੈਰਾਂ ਘਰੋਂ ਬਾਹਰ ਗਲੀ ਵਿੱਚ ਆ ਗਿਆ ਇੱਕ ਦੋ ਘਰਾਂ ਚ ਜਗਦੇ ਦੀਵਿਆਂ ਤੋਂ ਬਿਨਾਂ ਕੋਈ ਚਾਨਣ ਨਹੀਂ ਸੀ ਪੋ ਅਜੇ ਫੁੱਟੀ ਨਹੀਂ ਸੀ ਗਲੀ ਵਿੱਚ ਸੁੱਤਾ ਇੱਕ ਆਵਾਰਾ ਕੁੱਤਾ ਉਸਦੇ ਪੈਰਾਂ ਦੀ ਬਿੜਕ ਨਾਲ ਜ਼ਰੂਰ ਉੱਠ ਗਿਆ ਸੀ ਰੋਂਦੇ ਕੁੱਤੇ ਦੀ ਲੰਬੀ ਹੂਕ ਨੇ ਉਸਨੂੰ ਉਦਾਸ ਕਰ ਦਿੱਤਾ ਆਪਣੀ ਹਵੇਲੀ ਦੇ ਮੋਰਿਆਂ ਲੰਘਦਿਆਂ ਕੇਸਰ ਦੇ ਕਦਮ ਰੁਕ ਗਏ ਉਸ ਦਾ ਦਿਲ ਕੀਤਾ ਕਿ ਅੰਦਰ ਜਾ ਕੇ ਇੱਕ ਵਾਰ ਕੁੰਡ ਸਿੰਗਾ ਵਾਲੀ ਬੁਰੀ ਜੋਟੀ ਤੇ ਬਾਕੀ ਡੰਗਰਾਂ ਨੂੰ ਵੇਖਾਵੇ ਉਸ ਦਾ ਧਿਆਨ ਨਾਲ ਲੱਗਦੇ ਜੈਲਦਾਰਾਂ ਦੇ ਘਰ ਵੱਲ ਗਿਆ ਤਾਂ ਉਸ ਨੂੰ ਕੰਦ ਨਾਲ ਲੱਗਦੀ ਪੌੜੀ ਤੇ ਖੜਾ ਕੋਈ ਪਰਛਾਵਾਂ ਦਿਸਿਆ ਇਹ ਮੇਰੀ ਜੀਤੀ ਤਾਂ ਨਹੀਂ ਕੇਸਰ ਡਿੱਗਦਾ ਡਿੱਗਦਾ ਮਸਾ ਸੰਭਲਿਆ ਉੱਥੇ ਤਾਂ ਕੋਈ ਵੀ ਨਹੀਂ ਸੀ ਕੇਸਰ ਦੇ ਪੈਰ ਉਸ ਦਾ ਸਾਥ ਨਹੀਂ ਸੰਦੇ ਰਹੇ ਤਾਰਿਆਂ ਦੀ ਲੋਏ ਪਿੰਡੋਂ ਬਾਹਰਲੀ ਫਿਰਨੀ ਲੰਗ ਰੋਹੀ ਵਾਲੇ ਪਹੇ ਤੇ ਆ ਕੇ ਉਸ ਨੇ ਇੱਕ ਵਾਰ ਮੁੜ ਕੇ ਸੁੱਤੇ ਪਏ ਪਿੰਡ ਵੱਲ ਵੇਖਿਆ ਬਗਲ ਵਿੱਚ ਲਮਕਦੇ ਚੋਲੇ ਨੂੰ ਕੁੱਟ ਕੇ ਫੜ ਕਾਲੀ ਕਾਲੀ ਪੈਰ ਪੁੱਟਦਾ ਉਹ ਪਿੰਡੋਂ ਬਾਹਰਲੀ ਥੇ ਤੇ ਉਦਾਸੀ ਸਾਧੂਆਂ ਦੀ ਕੁਟੀਆਂ ਵੱਲ ਤੁਰ ਪਿਆ ਨਿੱਕੇ ਹੁੰਦਿਆਂ ਉਹ ਬਾਪੂ ਨਾਲੀ ਸਕੂਟੀਆਂ ਵਿੱਚ ਕਈ ਵਾਰ ਆਇਆ ਸੀ ਸਾਧੂਆਂ ਫਕੀਰਾਂ ਅਤੇ ਫਕਰਾਂ ਦਾ ਇੱਥੇ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀ ਕੋਈ ਇੱਥੇ 2-4 ਮਹੀਨੇ ਰਹਿੰਦਾ ਤੇ ਕੋਈ 2-4 ਦਿਨ ਹੁਣ ਜੇ ਕਦੇ ਬਾਪੂ ਨੂੰ ਮਿਲਣ ਨੂੰ ਉਸਦਾ ਦਿਲ ਕਰਦਾ ਤਾਂ ਉਹ ਇਸ ਕੁਟੀਆਂ ਵਿੱਚ ਆ ਜਾਂਦਾ ਨਿੱਕੇ ਹੁੰਦਿਆਂ ਵੇਖਿਆ ਬਾਪੂ ਦਾ ਚਿਹਰਾ ਵੀ ਹੁਣ ਉਸ ਨੂੰ ਭੁੱਲਣ ਲੱਗਿਆ ਸੀ ਨਾਲੇ 10 ਸਾਲ ਵੀ ਹੋ ਗਏ ਸਨ ਕੱਲ ਜਦੋਂ ਉਹ ਕੁਟਿਆ ਤੇ ਆ ਕੇ ਅਜੇ ਥੜੇ ਤੇ ਬੈਠਾ ਹੀ ਸੀ ਕਿ ਇੱਕ ਲੰਬੀ ਦਾੜੀ ਵਾਲਾ ਪਤਲਾ ਜਿਹਾ ਖੁੱਲੇ ਚੇਲੇ ਵਾਲਾ ਫਕੀਰ ਉਸ ਕੋਲ ਬੈਠ ਕੇ ਗੱਲਾਂ ਕਰਨ ਲੱਗ ਪਿਆ ਸੀ ਜਦੋਂ ਫਕੀਰ ਨੇ ਉਸ ਨੂੰ ਦੱਸਿਆ ਕਿ ਉਹ ਕੱਲ ਸਵੇਰੇ ਤੜਕੇ ਬੀਕਨਰ ਲਈ ਨਿਕਲੇਗਾ ਤਾਂ ਕੇਸਰ ਇੱਕਦਮ ਉੱਠ ਕੇ ਖੜਾ ਹੋ ਗਿਆ ਜਦੋਂ ਉਸ ਨੇ ਬੀਕਨਰ ਜਾਣ ਦੀ ਇੱਛਾ ਤੇ ਬਾਪੂ ਵਾਲਾ ਕਾਰਨ ਦੱਸਿਆ ਤਾਂ ਫਕੀਰ ਕੁਝ ਦਿਨ ਚੁੱਪ ਰਿਹਾ ਫਿਰ ਆਪਣੀ ਲੰਬੀ ਦਾੜੀ ਤੇ ਹੱਥ ਫੇਰਦਿਆਂ ਫਕੀਰ ਨੇ ਕਿਹਾ ਜਵਾਨਾ 40 ਦਿਨ ਲੱਗਣਗੇ ਰੇਟਲੇ ਇਲਾਕਿਆਂ ਚੋਂ ਤੁਰ ਕੇ ਜਾਣਾ ਪੈਣਾ ਖਾਣ ਨੂੰ ਵੀ ਕਈ ਵਾਰ ਭੁਜੇ ਛੋਲੇ ਹੀ ਨਸੀਬ ਹੋਣੇ ਨੇ ਤੇ ਪੀਣ ਲਈ ਪਾਣੀ ਵੀ ਮੁਸ਼ਕਿਲ ਨਾਲ ਮਿਲਣਾ ਉਸ ਨੂੰ ਫਕੀਰ ਦੀ ਹਰ ਗੱਲ ਮਨਜ਼ੂਰ ਸੀ ਅੱਜ ਉਹ ਆਪਣੇ ਕੱਪੜੇ ਅਤੇ ਜੁੱਤੀ ਛੋਲੇ ਵਿੱਚ ਪਾ ਕੇ ਨੰਗੇ ਪੈਰੀ ਕੁਟਿਆਵਲ ਕਾਲੀ-ਕਾਲੀ ਤੁਰ ਪਿਆ ਸੀ ਉਹ ਫਕੀਰ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਕੁਟਿਆ ਪਹੁੰਚ ਜਾਣਾ ਚਾਹੁੰਦਾ ਸੀ ਥੋੜਾ ਥੋੜਾ ਚਾਨਣ ਹੋ ਰਿਹਾ ਸੀ ਥੇ ਦੀ ਝਿੜੀ ਵਾਲੇ ਦਰਖਤ ਉਸ ਨੂੰ ਸਾਫ਼ ਦਿਸਣ ਲੱਗ ਪਏ ਸਨ ਚੰਨ ਤੇ ਬਦਲਾਂ ਦੀ ਲੁਕਣ ਮਿੱਟੀ ਵਿੱਚ ਚੰਨ ਦੀ ਰਫ਼ਤਾਰ ਤੇਜ਼ ਹੋ ਗਈ ਜਾਪਦੀ ਸੀ ਜਿਵੇਂ ਕਿ ਉਸ ਨੂੰ ਵੀ ਆਉਂਦੇ ਸੂਰਜ ਦੇ ਪੈਰਾਂ ਦੀ ਬਿੜਕਾ ਗਈ ਹੋਵੇ